ਥੱਲੇ ਉਤਰ ਹਲੋ ਤਾਰ ਦੇ ਨੋ ਥੱਲੇ ਹਲੋ ਹੇ ਚਲ ਦੇ ਥੱਲੇ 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 ਸਕੂਲ ਮੀ ਉਹ ਮੰਮੀ ਲਬੇੜਤਾ ਹਾਏ ਓਏ ਕੀ ਕੀ ਮੰਮੀ ਖਾ ਕਰੀ ਜਾਂਦਾ ਸਹਰਾਣਾ ਪਟ ਲਿਆ ਇਹ ਇਹਨੂੰ ਤੇਲ ਪਾਉਗਾ ਇਹਨੂੰ ਤੇਰੇ ਉੱਤੇ ਖਲੋਤਾ ਰਹਿਣਾ ਤੇਲ ਇਹਨੇ ਸਾਰੀ ਉਮਰ ਕੁਝ ਨਹੀਂ ਕੀਤਾ ਉਹਦਾ ਇਹਨੂੰ ਮੈਂ ਕਿਹਾ ਮੇਰੇ ਨਾਲ ਮਾਲਾ ਮੋਟਾ ਕਿਹਾ ਚਾਰ ਚੁਰ ਪਾਇਆ ਕਰ ਸਾਰੀ ਉਮਰ ਇਹਨੂੰ ਕਵਾਕਵਾ ਅੰਦਰ ਹੀ ਵਾਲੀ ਰੱਖੀ ਆ ਵੇਲਾ ਦੇ ਕਰਤੂਤਾਂ ਉਹ ਕਿ ਬਾੜੀ ਵਿੱਚ ਰੱਖਿਆ ਮੈਂ ਬਥੇਰਾ ਬਾਹਰ ਨੂੰ ਧੱਕਦੀ ਆ ਵੀ ਬਾਹਰ ਨਿਕਲ ਕੇ ਕੰਮ ਧੰਦਾ ਕਰ ਲੈ ਕੋਈ ਕੁਝ ਹੋਰ ਵੀ ਚੱਲਿਆ ਸੀ ਹੈਨਾ ਨੂੰ ਬਾਜੀ ਆਈ ਸੀ ਮੰਨੀ ਬੋਲਣ ਲਈ ਹੋਵੇ ਵਾਹ ਜੀ ਵਾਹ ਚੁੰਨੀ ਕੱਢਦੀ ਚੁੰਨੀ ਆਣਾ ਵਾਹ ਜੀ ਵਾਹ ਉੜਾੜਾ ਸਨੈਪਚੈਟ ਆਈਡੀ ਮੈਂਸ਼ਨ ਕੀਤੀ ਤੂੰ ਇੱਥੇ ਕੰਟੈਕਟ ਕਰ ਲੈ ਉਹ ਇਹਨਾਂ ਦੇ ਤਾਂ ਕੰਟੈਕਟ ਨੰਬਰ ਵੀ ਹੈਗਾ ਵਾ ਇਹਨਾਂ ਦੀਆਂ ਸਟੋਰੀਆਂ ਦੇ ਵਿੱਚ ਉਹ ਦੇਖਿਆ ਜਿਵੇਂ ਪਹਿਲਾਂ ਵੱਡੇ ਲਿਖੀਦੇ ਸੀ ਹੁਣ ਛੋਟੇ ਲਿਖਦੇ ਪੁੱਠਾ ਪੁੱਠਾ ਕਮਾ ਲੈ ਇਹਦੇ ਲਿਖਿਆ ਆਪਾਂ ਮਾਂ ਬੋਲੀ ਪੰਜਾਬੀ